ਜਿੰਨਾ ਚਿਰ ਅਕਾਲ ਤਖਤ ਸਾਹਿਬ ਆਜ਼ਾਦ ਨਹੀਂ ਹੁੰਦਾ, ਓਨਾ ਚਿਰ ਸਿੱਖਾਂ ਦਾ ਕੋਈ ਮੋਰਚਾ ਜਿਹੜਾ ਸਕਸੈਸ ਨਹੀਂ ਹੋਣਾ। ਸਾਡਾ ਧੁਰਾ ਜਿੰਨਾ ਚਿਰ ਅਸੀਂ ਨਹੀਂ ਅਹ, ਕੰਮ ਮਜ਼ਬੂਤ ਕਰਦੇ, ਓਨਾ ਚਿਰ ਸਾਡੀ ਲੜਾਈ ਕਿਹਨਾਂ ਨਾਲ ਹੈ? ਜੇ ਜਿਹੜੀ ਲੜਾਈ ਆ ਉਹਦਾ ਧੁਰਾ ਹੀ ਨਹੀਂ ਹੈਗਾ ਤੇ ਫਿਰ ਲੜਾਈ ਹੋਏਗੀ ਕਿਵੇਂ?
ਆਜ਼ਾਦ ਕਿਸ ਤਰ੍ਹਾਂ ਹੋਊਗਾ? ਕੀ ਰਣਨੀਤੀ ਬਣਾਈ ਗਈ ਆ? ਕਿਸ ਤਰ੍ਹਾਂ ਦਾ ਮੋਰਚਾ ਤੁਸੀਂ ਲਾ ਰਹੇ ਹੋ?
ਅਗਲੀ ਰਣਨੀਤੀ ਕੀ ਹੈ ਜੀ ਆਪਣੀ?
ਆਜ਼ਾਦੀ ਜਿਹੜੀ ਹੈ ਅਕਾਲ ਤਖਤ ਦੇ ਜਥੇਦਾਰ ਦੀ ਆਜ਼ਾਦੀ, ਉਹ ਮੁਕੰਮਲ ਆਜ਼ਾਦੀ ਤੇ ਇਹੀ ਆ ਵੀ ਜਥੇਦਾਰ ਦੀ ਨਿਯੁਕਤੀ ਦਾ ਜਿਹੜਾ ਪੈਟਰਨ ਆ ਉਹ ਤੈਅ ਹੋਣਾ ਚਾਹੀਦਾ। ਅ, ਮੁੱਦਾ ਇੱਕੋ ਹੀ ਹੈ ਜੀ ਜਿਹੜਾ ਅੱਜ ਸਾਰੇ ਪੰਥ ਦੇ ਵਿੱਚ ਅ, ਚੱਲ ਰਹੀ ਹੈ ਗੱਲ, ਜਿਹੜੀ ਅਕਾਲ ਤਖਤ ਸਾਹਿਬ ਤੋਂ ਜਿਹੜਾ ਹੁਕਮਨਾਮਾ ਜਾਰੀ ਹੋਇਆ ਸੀ ਦੋ ਅਕਤੂਬਰ ਨੂੰ ਚੌਵੀ ਨੂੰ ਸਤੰਬਰ ਨੂੰ, ਉਹ ਲਾਗੂ ਕਰਵਾਉਣ ਲਈ ਜਿਹੜਾ ਅ, ਉਹ ਦੇਰੀ ਹੋ ਰਹੀ ਆ ਜਾਂ ਉਹਦੇ ਵਿੱਚ ਜਿਸ ਤਰ੍ਹਾਂ ਦੀਆਂ ਅੜਚਨਾਂ ਆ ਰਹੀਆਂ ਨੇ, ਜਿਸ ਤਰ੍ਹਾਂ ਹੁਕਮਨਾਮੇ ਤੋਂ ਭੱਜਣ ਦੀ ਕੋਸ਼ਿਸ਼ ਹੋ ਰਹੀ ਆ, ਰਾਹ ਤਲਾਸ਼ੇ ਜਾ ਰਹੇ ਨੇ, ਜਥੇਦਾਰਾਂ ਦੀ ਕਿਰਦਾਰ ਕੁਸ਼ੀ ਹੋਈ ਆ, ਉਹਨਾਂ ਨੂੰ ਅਹੁਦਿਆਂ ਤੋਂ ਲਾਂਭੇ ਕੀਤਾ ਗਿਆ, ਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇਹ ਬਹੁਤ ਚਿੰਤਾ ਦਾ ਵਿਸ਼ਾ ਨੇ ਪੰਥ ਵਾਸਤੇ।
ਜੀ।
ਇਸ ਲਈ ਅੱਜ ਦੀ ਇਕੱਤਰਤਾ ਜਿਹੜੀ ਇੱਥੇ ਬੁਲਾਈ ਗਈ ਸੀ, ਕਿਉਂਕਿ ਅਸੀਂ ਇੱਕ ਪ੍ਰੋਗਰਾਮ ਦੇ ਚੁੱਕੇ ਹਾਂ ਇੱਕ ਇੱਕ ਮਹੀਨਾ ਪਹਿਲਾਂ, ਅਠਾਈ ਦ- ਅਠਾਈ ਤਰੀਕ ਨੂੰ ਜਦੋਂ ਜਥੇਦਾਰ ਸਾਹਿਬ ਬਾਹਰ ਚਲੇ ਗਏ ਸੀਗੇ, ਅਕਾਲ ਤਖਤ ਸਾਹਿਬ ਦੇ ਜਥੇਦਾਰ, ਮੀਟਿੰਗ ਪੋਸਟਪੋਨ ਕਰਕੇ, ਤੇ ਉਸ 'ਤੇ ਸਮ- ਸਿੱਖਾਂ ਵਿੱਚ ਬਹੁਤ ਤਰ੍ਹਾਂ ਦੀ ਹਲਚਲ ਪੈਦਾ ਹੋਈ ਸੀ ਵੀ ਇਹ ਐਸੇ ਕਰੂਸ਼ੀਅਲ ਸਮੇਂ ਦੇ ਵਿੱਚ ਜਥੇਦਾਰ ਸਾਹਿਬ ਦਾ ਇਸ ਤਰ੍ਹਾਂ ਪੰਦਰਾਂ ਦਿਨਾਂ ਲਈ ਗੈਰ ਹਾਜ਼ਰ ਹੋਣਾ ਜਿਹੜਾ ਇਹ ਇਹ ਬਹੁਤ ਸਾਰੇ ਸਵਾਲ ਛੱਡਦਾ। ਤੇ ਉਹਦੇ 'ਤੇ ਫਿਰ ਜਿਸ ਤਰ੍ਹਾਂ ਮਹਾਰਾਜ ਨੇ ਸਾਡੇ ਤੋਂ ਕੋਈ ਅਹ, ਸੇਵਾ ਲੈਣੀ ਸੀ ਜਾਂ ਅਹ, ਜੋ ਸਾਨੂੰ ਸਮਝ ਆਈ, ਅਸੀਂ ਇੱਕ ਪ੍ਰੋਗਰਾਮ ਦਿੱਤਾ ਜਥੇਦਾਰ ਸਾਹਿਬ ਨੂੰ, ਪਹਿਲਾਂ ਵੀਡੀਓ ਰਾਹੀਂ, ਜਿਸ ਤਰ੍ਹਾਂ ਅੱਜ ਕੱਲ੍ਹ ਚੱਲਦਾ ਹੈ ਕਿ ਆਪਣੀ ਵੀਡੀਓ ਪਾ ਕੇ ਤੁਸੀਂ ਆਪਣਾ ਮੈਸੇਜ ਕਰਦੇ ਹੋ, ਤੇ ਫਿਰ ਲੈਟਰ ਲਿਖ ਕੇ ਵੀ ਜਥੇਦਾਰ ਸਾਹਿਬ ਨੂੰ ਦਿੱਤਾ ਗਿਆ ਵੀ ਤੁਸੀਂ ਕਹਿ ਤਾਂ ਰਹੇ ਹੋ ਵੀ ਹੁਕਮਨਾਮਾ ਅੱਖਰ ਅੱਖਰ ਲਾਗੂ ਕੀਤਾ ਜਾਊਗਾ, ਪਰ ਅੱਜ ਤਾਈਂ ਇੱਕ ਅੱਖਰ ਵੀ ਲਾਗੂ ਨਹੀਂ ਹੋਇਆ ਹੁਕਮਨਾਮੇ ਦਾ। ਜਿਹੜੀ ਸੱਤ ਮੈਂਬਰੀ ਕਮੇਟੀ ਮੂਲ ਜਿਹੜੀ ਜਿੱਥੇ ਗੱਲ ਸ਼ੁਰੂ ਹੋਣੀ ਆ ਵੀ ਅਹ, ਅਕਾਲੀ ਦਲ ਜਿਹੜੇ ਇਕੱਠੇ ਹੋ ਕੇ ਜਿਹੜੇ ਉਹਨਾਂ ਦੀ ਸਿਰਜਣਾ ਕਰਨੀ ਆ, ਮੈਂਬਰਸ਼ਿਪ ਹੋਣੀ ਆ, ਉਹਦੀ ਦੋ ਮਹੀਨਿਆਂ ਤੋਂ ਮੀਟਿੰਗ ਹੀ ਨਹੀਂ ਹੋ ਰਹੀ, ਤੇ ਮੀਟਿੰਗ ਕਰਾਉਣ ਵਾਲੇ ਜਿਹੜੇ ਆ ਉਹ ਉਹ ਟਾਲੇ ਮਾਰੀ ਜਾਂਦੇ ਆ। ਤੇ ਇਹ ਇਹ ਸਾਫ਼ ਜ਼ਾਹਰ ਹੁੰਦਾ ਹੈ ਕਿ ਉਹਨਾਂ ਨੂੰ ਟਾਈਮ ਦਿੱਤਾ ਜਾ ਰਿਹਾ ਵਿਰੋਧੀ ਧਿਰ ਨੂੰ, ਜਿਹੜੀ ਹੁਕਮਨਾਮਾ ਨਹੀਂ ਮੰਨਣਾ ਚਾਹੁੰਦੀ, ਉਹ ਉਹ ਆਪਣੀ ਉਹਨਾਂ ਨੇ ਮੈਂਬਰਸ਼ਿਪ ਵੀ ਜਾਰੀ ਕਰ ਦਿੱਤੀ। ਔਰ ਕਈ ਸਮੇਂ ਤੋਂ ਇੰਝ ਲੱਗਾ ਕਿ ਜਥੇਦਾਰ ਸਾਹਿਬ ਵੀ ਥੋੜ੍ਹਾ ਉਹਨਾਂ ਦੇ ਉਹਨਾਂ ਉਹ ਉਹ- ਉਹ ਵੀ ਜਿਵੇਂ ਥੋੜ੍ਹਾ ਥੋੜ੍ਹਾ ਰਾਹ ਵੀ ਦਿੰਦੇ ਰਹੇ ਉਹਨਾਂ ਨੂੰ ਕਈ ਕਈ ਟਾਈਮ 'ਤੇ ਵੀ ਹੁਕਮਨਾਮੇ ਦੀ ਜਿਸ ਤਰ੍ਹਾਂ ਲਾਗੂ ਹੋਣ ਲਈ ਜਿਹੜੀ ਪਹਿਲਾਂ ਵੀ ਤਿੰਨਾਂ ਦਿਨਾਂ ਦੇ ਵਿੱਚ ਵਿੱਚ ਤੁਸੀਂ ਸਾਨੂੰ ਆਪਣੇ ਅਸਤੀਫੇ ਜਿਹੜੇ ਉਹ ਦਓਗੇ, ਤੇ ਉਹ ਤਿੰਨਾਂ ਦਿਨਾਂ ਤੋਂ ਗਾਂਹ ਖਿਸਕਾ ਕੇ ਲੈ ਗਏ, ਪੰਦਰਾਂ ਦਿਨਾਂ ਦੇ ਲੈ ਗਏ, ਫਿਰ ਮਹੀਨੇ ਦੇ ਲੈ ਗਏ, ਫਿਰ ਅੱਜ ਤਾਈਂ ਨਹੀਂ ਦਿੱਤੇ। ਔਰ ਜਿਸ ਤਰ੍ਹਾਂ ਫਿਰ ਸੀਗਾ ਵੀ ਉਹ ਜਿਹੜੀ ਚਿੱਠੀ ਜਿਹੜੀ ਹੈ ਜਿੱਥੇ ਉਹਨੂੰ ਮਾਫੀ ਦਿੱਤੀ ਗਈ, ਉਹ ਚਿੱਠੀ ਛੇਆਂ ਦਿਨਾਂ ਦੇ ਵਿੱਚ ਵਿੱਚ ਅਸੀਂ ਪੰਥਕ ਡੋਮੇਨ 'ਚ ਲਿਆਵਾਂਗੇ, ਉਹ ਵੀ ਨਹੀਂ ਆਈ। ਫਿਰ ਜਥੇਦਾਰ ਸਾਹਿਬ ਨੇ ਜਿਹੜਾ ਅ, ਦਮਦਮਾ ਸਾਹਿਬ ਦੇ ਜਥੇਦਾਰ ਲਈ ਉਹਨਾਂ ਨੇ ਕਿਹਾ ਵੀ ਕੋਈ ਜਾਂਚ ਕਰਨ ਦਾ ਅਧਿਕਾਰ ਨਹੀਂ ਕਿਸੇ ਨੂੰ ਹੈਗਾ, ਤਿੰਨ ਮੈਂਬਰੀ ਕਮੇਟੀ। ਫਿਰ ਉਹਨਾਂ ਨੇ ਕੁਝ ਗੋਲ ਮੋਲ ਜਿਹਾ ਇੱਕ ਇਸ਼ਾਰਾ ਵੀ ਦਿੱਤਾ ਔਰ ਉਹਨਾਂ ਨੇ ਜਾਂਚ ਵੀ ਕਰ ਲਈ ਔਰ ਜਾਂਚ ਕਰਕੇ ਜਥੇਦਾਰ ਸਾਹਿਬ ਨੇ ਉਹਨਾਂ ਨੇ ਘਰ ਵੀ ਤੋਰ ਦਿੱਤਾ। ਇਹ ਸਾਰੀਆਂ ਚੀਜ਼ਾਂ ਨੇ ਮਤਲਬ ਲਗਾਤਾਰ ਜਿਹੜਾ ਇਹ ਵਾਇਲੇਸ਼ਨ ਜਿਹੜੀ ਆ ਹੁਕਮਨਾਮੇ ਦੀ ਆ ਰਹੀ ਹੈ, ਵਾਇਲੇਟ ਕੀਤਾ ਜਾ ਰਿਹਾ। ਉਹ ਅਸਲ ਗੱਲ ਇਹ ਆ ਵੀ ਅੱਜ ਸਾਡੇ ਵਜੂਦ ਤੇ ਆ ਕੇ ਗੱਲ ਖੜ੍ਹ ਗਈ ਹੈ। ਸਾਡਾ ਕੋਈ ਮੋਰਚਾ ਕਾਮਯਾਬ ਨਹੀਂ ਹੋ ਰਿਹਾ, ਸਾਡੀ ਕੋਈ ਲੜਾਈ ਸਕਸੈਸ ਨਹੀਂ ਹੋ ਰਹੀ। ਔਰ ਮੈਂ ਅਕਸਰ ਕਹਿੰਦਾ ਆ ਰਿਹਾ ਪਿਛਲੇ ਵੀਹ ਸਾਲਾਂ ਤੋਂ ਵੀ ਸਾਡੀ ਕੋਈ ਆਜ਼ਾਦੀ ਦੀ ਲੜਾਈ, ਸਾਡੇ ਕੋਈ ਮੋਰਚੇ ਓਨਾ ਚਿਰ ਕਾਮਯਾਬ ਨਹੀਂ ਹੋ ਚੱਕ ਸਕਦੇ ਜਿੰਨਾ ਚਿਰ ਅਕਾਲ ਤਖਤ ਸਾਹਿਬ ਜਿੰਨਾ ਚਿਰ ਅਕਾਲ ਤਖਤ ਸਾਹਿਬ ਆਜ਼ਾਦ ਨਹੀਂ ਹੁੰਦਾ, ਓਨਾ ਚਿਰ ਸਿੱਖਾਂ ਦਾ ਕੋਈ ਮੋਰਚਾ ਜਿਹੜਾ ਸਕਸੈਸ ਨਹੀਂ ਹੋਣਾ।
ਮੇਰਾ ਅਗਲਾ ਸਵਾਲ ਇਹੀ ਸੀ ਵੀ ਮੋਰਚੇ ਕਾਮਯਾਬ ਕਿਉਂ ਨਹੀਂ ਹੋ ਰਹੇ ਤੁਹਾਡੇ?
ਸਾਡਾ ਧੁਰਾ ਜਿੰਨਾ ਚਿਰ ਅਸੀਂ ਨਹੀਂ ਮਜ਼ਬੂਤ ਕਰਦੇ, ਓਨਾ ਚਿਰ ਸਾਡੀ ਲੜਾਈ ਕਿਹਨਾਂ ਨਾਲ ਹੈ? ਜੇ ਜਿਹੜੀ ਲੜਾਈ ਆ ਉਹਦਾ ਧੁਰਾ ਹੀ ਨਹੀਂ ਹੈਗਾ ਤੇ ਫਿਰ ਲੜਾਈ ਹੋਏਗੀ।
ਆਜ਼ਾਦ ਕਿਸ ਤਰ੍ਹਾਂ ਹੋਊਗਾ? ਕੀ ਰਣਨੀਤੀ ਬਣਾਈ ਗਈ ਆ? ਕਿਸ ਤਰ੍ਹਾਂ ਦਾ ਮੋਰਚਾ ਤੁਸੀਂ ਲਾ ਰਹੇ ਹੋ?
ਅਗਲੀ ਰਣਨੀਤੀ ਕੀ ਹੈ ਜੀ ਆਪਾਂ?
ਆਜ਼ਾਦੀ ਜਿਹੜੀ ਹੈ ਅਕਾਲ ਤਖਤ ਦੇ ਜਥੇਦਾਰ ਦੀ ਆਜ਼ਾਦੀ, ਉਹ ਮੁਕੰਮਲ ਆਜ਼ਾਦੀ ਤੇ ਇਹੀ ਆ ਵੀ ਜਥੇਦਾਰ ਦੀ ਨਿਯੁਕਤੀ ਦਾ ਜਿਹੜਾ ਪੈਟਰਨ ਆ ਉਹ ਤੈਅ ਹੋਣਾ ਚਾਹੀਦਾ। ਉਹ ਸ਼੍ਰੋਮਣੀ ਕਮੇਟੀ ਐਗਜ਼ੈਕਟਿਵ, ਅੱਗੇ ਐਵੇਂ ਨਹੀਂ ਸੀ ਲੱਗਦੇ ਜਥੇਦਾਰ, ਅੱਗੇ ਪੈਨਲ ਆਉਂਦੇ ਸੀ, ਪੈਨਲਾਂ 'ਤੇ ਚਰਚਾ ਹੁੰਦੀ ਸੀ, ਸਾਰੀਆਂ ਪੰਥਕ ਜਥੇਬੰਦੀਆਂ ਬੁਲਾਈਆਂ ਜਾਂਦੀਆਂ ਸੀ, ਜਿਸ ਜਥੇਦਾਰ ਦਾ ਨਾਂ ਤੈਅ ਹੁੰਦਾ ਸੀ ਫਿਰ ਉਸ ਨੂੰ ਦਸਤਾਰ ਦਿੱਤੀ ਜਾਂਦੀ ਸੀ ਔਰ ਸਾਰੀਆਂ ਜਥੇਬੰਦੀਆਂ ਮੰਨਦੀਆਂ ਸੀ। ਹੁਣ ਨਾ ਤਾਂ ਜਿਹੜੀ ਸਾਡੀ ਪੰਥਕ ਮਰਿਆਦਾ, ਰਹਿਤ ਮਰਿਆਦਾ ਜਿਹੜੀ ਹੈ ਅਕਾਲ ਤਖਤ ਤੋਂ ਜਿਹੜੀ ਹੈ ਕਿ ਸਾਡੇ ਕੋਈ ਡੇਰੇਦਾਰ ਉਸ ਰਹਿਤ ਮਰਿਆਦਾ ਨੂੰ ਮੰਨਣ ਲਈ ਤਿਆਰ ਨਹੀਂ। ਉਹਦੀ ਵਜ੍ਹਾ ਇਹ ਹੈ ਨਾ ਕਿ ਜਥੇਦਾਰ ਦੀ ਚੋਣ ਜਿਹੜਾ ਜਿਹੜਾ ਹੈ ਔਰ ਉਹਨੂੰ ਹਟਾਉਣਾ ਕਿਵੇਂ ਆ, ਉਹਨੂੰ ਲਾਉਣਾ ਕਿਵੇਂ ਆ, ਉਹਦੇ ਅਧਿਕਾਰ ਕੀ ਨੇ, ਕੋਈ ਵੀ ਨਹੀਂ ਚਾਹੇਗਾ। ਹੁਣ ਜਿਹਦੇ ਜਿਹਦੇ ਕੋਲੇ ਡਾਂਗ ਸੀਗੀ, ਜਿਹਨਾਂ ਕੋਲੇ ਰਾਜ ਸੀਗਾ, ਉਹ ਸੱਤਾ ਦੇ ਨਸ਼ੇ ਦੇ ਵਿੱਚ ਉਹਨਾਂ ਨੇ ਸ਼੍ਰੋਮਣੀ ਕਮੇਟੀ ਵੀ ਉਹਨਾਂ ਦੇ ਗੋਡੇ ਥੱਲੇ ਸੀਗੀ ਅਤੇ ਪਾਵਰ ਵੀ ਉਹਨਾਂ ਦੇ ਸੀਗੀ ਅਤੇ ਉਹਨਾਂ ਨੇ ਗਲਤ ਇਸਤੇਮਾਲ ਕੀਤਾ। ਜਥੇਬੰਦੀਆਂ, ਸੰਤ ਸਮਾਜ, ਸਾਡੇ ਸਤ ਸਤਲੁਜ ਮਿਸਲ ਵਾਲੇ ਨੇ, ਸਾਡੇ ਬਾਬਾ ਬੇਦੀ ਸਿੰਘ, ਬਾਬਾ ਬੇਦੀ ਸਾਹਿਬ, ਅਸੀਂ ਇੱਕੀ ਤਰੀਕ ਨੂੰ ਹੀ ਇੱਥੇ ਦਰਬਾਰ ਸਾਹਿਬ 'ਤੇ ਭਾਈ ਬਲਦੇਵ ਸਿੰਘ ਵਡਾਲਾ ਦੇ ਨਾਲ ਅਸੀਂ ਸਾਡਾ ਉੱਥੇ ਅਰਦਾਸ ਕੀਤੀ ਹੈ।
ਹਾਂ ਹਾਂ, ਵੀ ਇਕੱਠੇ ਤੇਰਾਂ ਇਕੱਠੇ ਹੋ ਕੇ ਮੰਨ ਲਓ ਇਹ ਚੀਜ਼ ਕਰ ਰਹੇ।
ਸਾਡੇ ਨਾਲ ਬਹੁਤ ਸਾਰੀਆਂ ਧਿਰਾਂ, ਹਾਂ, ਸਾਰੀਆਂ ਧਿਰਾਂ ਇਕੱਠੀਆਂ। ਕੋਈ ਧਿਰ ਜਿਹੜੀ ਹੁਕਮਨਾਮਾ ਅੱਖਰ ਅੱਖਰ ਲਾਗੂ ਕਰਾਉਣਾ ਚਾਹੁੰਦੀ ਚਾਹੁੰਦੀ ਆ, ਸਭ ਨੂੰ ਖੁੱਲ੍ਹਾ ਸੱਦਾ ਹੈ। ਅਸੀਂ ਤਾਂ ਇੱਕ ਦਰੀ ਵਿਛਾਉਣ ਵਾਲੇ ਆ ਜੀ, ਵੀ ਆਓ ਦਰੀ ਅਸੀਂ ਵਿਛਾਤੀ ਹੈ ਤੇ ਬਹਿ ਕੇ ਹੁਕਮਨਾਮਾ ਲਾਗੂ ਕਰਵਾਓ।
ਹੂੰ।
ਸਾਡਾ ਉਹਦੇ ਵਿੱਚ ਕੁਛ ਨਹੀਂ। ਇੱਕ ਮਾਰਚ, ਐਸੇ ਇੱਕ ਮਾਰਚ ਦੋ ਹਜ਼ਾਰ ਪੱਚੀ ਨੂੰ ਗਿਆਰਾਂ ਵਜੇ ਅਸੀਂ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਨੀ ਹੈ, ਇਕੱਠੇ ਹੋਣਾ, ਉਸ ਤੋਂ ਬਾਅਦ ਅਸੀਂ ਆਣ ਕੇ ਮੋਰਚੇ 'ਚ ਬੈਠ ਜਾਣਾ।
ਨਾ ਟਾਈਮ ਟਾਈਮ ਵੀ ਦੱਸ ਦਿਓ। ਇਕੱਠੇ ਹੋਣਾ। ਠੀਕ।
ਔਰ ਸਾਡੇ ਅਸੀਂ ਅਜੇ ਵੀ ਹੈਗੇ ਪੰਜ ਚਾਰ ਦਿਨ, ਤੇ ਜਥੇਦਾਰ ਨੇ ਜਿਸ ਤਰ੍ਹਾਂ ਦਾ ਹੁਣ ਸਟੈਂਡ ਲਿਆ ਹੈ, ਵਾਹਿਗੁਰੂ ਕਰੇ ਕਿ ਹੁਕਮਨਾਮਾ ਉਹਨਾਂ ਦਿਨਾਂ ਦੇ ਵਿੱਚ ਲਾਗੂ ਹੋ ਜਾਵੇ।